دوستو، ਆਹ ਸੜੇ ਹੋਏ ਦਰਖਤ ਇੱਕ ਤਰ੍ਹਾਂ ਨਾਲ ਇਹ ਕਹਿ ਲਓ ਕਿ ਆਪਣੀ ਜ਼ਿੰਦਗੀ ਵਾਸਤੇ ਮਾੜੇ ਦਿਨਾਂ ਦੀ ਨਿਸ਼ਾਨੀ ਹੈ। ਉਹ ਤੁਹਾਡੇ ਸਾਹਮਣੇ ਧੂੰਆਂ ਨਿਕਲ ਰਿਹਾ ਹੈ। ਇੱਥੇ ਕੋਈ ਵੀ ਬੰਦਾ ਨਹੀਂ। ਇੱਥੇ ਨਹੀਂ, ਬਹੁਤ ਥਾਵਾਂ ਤੇ ਬੜੀਆਂ ਪੰਜਾਬ ਦੇ ਵਿੱਚੋਂ ਵੀਡੀਓਜ਼ ਆ ਰਹੀਆਂ। ਕਿਸਾਨ ਭਰਾਵਾਂ ਨੂੰ ਦੋਨੇ ਹੱਥ ਜੋੜ ਕੇ ਤੇ ਪੱਗ ਉਹਨਾਂ ਦੇ ਪੈਰਾਂ ਤੇ ਰੱਖ ਕੇ ਮੈਂ ਬੇਨਤੀ ਕਰਦਾ ਕਿ ਆਹ ਸਰਕਾਰੀ ਦਰਖਤ ਹੈ ਯਾਰ, ਦਰਖਤ ਤਾਂ ਆਪਾਂ ਆਪ ਲਾਉਣੇ ਸੀ, ਪਰ ਜਿਹੜੇ ਆਹ ਲੂਹੇ ਗਏ, ਕਿੱਥੇ ਇਹਨਾਂ ਨੇ ਹੁਣ ਹਰਿਆਵਲ ਚੱਲਣੀ ਸੀ ਤੇ ਲੂਹੇ ਗਏ। ਤੇ ਜਦੋਂ ਯਾਰ ਨਾ ਪੱਕੀ ਫਸਲ ਤੇ ਆ ਕੇ ਬੱਦਲ ਵਰ੍ਹ ਜੇ, ਹੈਂ, ਇਕਲੌਤਾ ਜੇ ਪੁੱਤਰ ਮਰ ਜੇ ਤੇ ਕਿ ਰੱਬ ਰਾਖਾ ਬਈ ਰੱਬ ਰਾਖਾ। ਤੇ ਆਹ ਮੈਂ ਤੁਹਾਨੂੰ ਵਿਖਾਉਣਾ ਹੈ, ਉਦੋਂ ਯਾਰ ਚੀਕਿਆ ਨਾ ਕਰੋ। ਅੱਜ ਕਿੰਨੇ ਦਰਖਤ ਲੂਹੇ ਗਏ ਨਾ, ਤੇ ਤੁਹਾਨੂੰ ਮੈਂ ਅੱਗੇ ਦਿਖਾਉਣਾ ਹੈ, ਅੱਗ ਲੱਗੀ ਵੀ ਮੁੱਢਾਂ ਨੂੰ। ਆਹ ਵੇਖੋ। ਤੇ ਉਦੋਂ ਯਾਰ ਚੀਕਿਆ ਨਾ ਕਰੋ ਵੀ ਸਾਡੀ ਫਸਲ ਮਰ ਗਈ। ਪਰ ਪਤਾ ਕੀ ਦੋਸਤੋ, 80% ਲੇਬਰ ਨੇ ਅੱਗ ਲਾਈ ਹੁੰਦੀ ਹੈ। ਲੇਬਰ ਅੱਗ ਲਾ ਕੇ ਆਪਦੇ ਘਰ ਨੂੰ ਨਿਕਲ ਜਾਂਦੀ ਹੈ ਤੇ ਸਰਦਾਰ ਕਹਿ ਲਓ ਜਾਂ ਮਾਲਕ ਕਹਿ ਲਓ, ਉਹ ਹੁੰਦਾ ਨਹੀਂ। ਤਕਰੀਬਨ ਇਹ ਗੱਲਾਂ ਹੋਈਆਂ। ਆਹ ਵੇਖੋ, ਆਹ ਦਰਖਤ ਨੇ ਯਾਰ ਕਿੱਥੇ ਬਣਨਾ ਸੀ, ਸਾਲ ਦਾ ਹੋ ਗਿਆ ਇਹ, ਤੇ ਇਹਨੇ ਹੁਣ ਪੱਤੇ ਕੱਢਣੇ ਸੀ, ਹੈਂ, ਤੇ ਕਿੱਥੇ ਯਾਰ ਇਹ ਲੂਹਿਆ ਗਿਆ। ਆਹ ਵੇਖੋ, ਆਹ ਟਾਹਲੀ, ਆਹ ਦਰਖਤ। ਤੇ ਹੁਣ ਕਹਿੰਦੇ 45 ਡਿਗਰੀ ਟੈਂਪਰੇਚਰ ਹੋ ਗਿਆ। 45 ਕਿਹੜਾ ਯਾਰ, ਮੈਂ ਕਹਿਣਾ ਉਹ ਨਾ ਹੋਵੇ ਜਿਹੜਾ ਕਾਰਾਂ ਨੂੰ ਜਾਂਦੀਆਂ ਨੂੰ ਅੱਗ ਲੱਗ ਰਹੀ ਹੈ ਤੇ ਉਹ ਆਪਾਂ ਲਾ ਰਹੇ ਹਾਂ, ਆਪਾਂ ਕਸੂਰਵਾਰ ਹੈ। ਏਸੀ ਹੈ ਨਾ ਜਿਹੜਾ ਦੋਸਤੋ, ਇਹ ਬਨਾਵਟੀ ਸੌਦਾ ਹੈ ਮਿੱਤਰੋ, ਏਸੀ ਵਾਲਾ, ਏਸੀ ਵਾਲਾ ਬਨਾਵਟੀ ਸੌਦਾ ਹੈ। ਤੇ ਬਨਾਵਟੀ, ਆਹ ਵੇਖੋ, ਆਹ ਕਿਹੋ ਜਿਹਾ ਦਰਖਤ ਸੀ ਯਾਰ, ਕਿੱਡਾ ਵੇਖ ਜੰਗੀ ਦਰਖਤ ਇਹ, ਕਿਹੋ ਜਿਹੇ ਕਿਤੇ ਪੈਦਾ ਹੋਣੇ ਆ। ਅੱਗ ਲਾ ਕੇ ਤੇ ਲੈ ਕੇ ਚੱਡਿਆਂ 'ਚ ਪੂਛ ਤੇ ਬੰਦੇ ਘਰ ਨੂੰ ਭੱਜ ਗਏ। ਕਿੰਨੇ ਲੋਕਾਂ ਦਾ ਨੁਕਸਾਨ ਹੋ ਗਿਆ। ਮੇਰੇ ਖਿਆਲ 'ਚ ਸਰਕਾਰ ਨੂੰ 307 ਦਾ ਪਰਚਾ, ਆਹ ਵੇਖੋ ਟਾਹਲੀ ਸੜੀ ਹੋਈ, 307 ਦਾ ਪਰਚਾ ਕੱਟਣਾ ਚਾਹੀਦਾ ਹੈ ਵੀ ਜਿਹੜਾ ਬੰਦਾ ਤਸਦੀਕ ਕਰੂਗਾ ਨਾ, ਉਹਨੂੰ 50,000 ਰੁਪਈਆ ਇਨਾਮ ਤੇ ਉਹਦਾ ਨਾਮ ਗੁਪਤ ਰੱਖਿਆ ਜਾਵੇਗਾ। ਫੇਰ ਪਤਾ ਲੱਗੇ। ਕਿਉਂਕਿ ਕਹਿੰਦੇ ਦੋਸਤੋ, ਜਦੋਂ ਨਾ ਧ੍ਰਿਤਰਾਸ਼ਟਰ ਨੇ, ਆਹ ਵੇਖੋ, ਧ੍ਰਿਤਰਾਸ਼ਟਰ ਨਾ ਤੀਰਾਂ ਦਾ ਲਾ ਕੇ ਨਾ ਉਹ ਸਰ੍ਹਾਣਾ ਤੇ ਉਹ ਪਿਆ ਹੋਇਆ ਤੇ ਸ਼੍ਰੀ ਕ੍ਰਿਸ਼ਨ ਜੀ ਨੂੰ ਕਹਿੰਦਾ ਵੀ ਮੈਨੂੰ ਕਿਹੜਾ ਫਲ ਮਿਲਿਆ? ਇਹ ਆਪਾਂ ਨੂੰ ਇਹਦਾ ਫਲ ਮਿਲਣਾ ਮਿੱਤਰੋ। ਪਤਾ ਨਹੀਂ ਕਿੰਨੇ ਉੱਲੂਆਂ ਦੇ, ਟਟੀਹਰੀਆਂ ਦੇ, ਕਿੰਨੇ ਜਾਨਵਰਾਂ ਦੇ ਆਂਡੇ, ਉਹਨਾਂ ਦੇ ਬੱਚੇ ਕੱਢੇ ਹੋਏ, ਮਾਸੂਮਾਂ ਦੀ ਜਾਨ ਲਈ ਹੋਈ। ਇਹ ਦੇਣੀ ਆਉਣੀ ਹੈ ਮਿੱਤਰੋ, ਭਾਵੇਂ ਕੋਈ ਸੀਰੀ ਹੈ ਤੇ ਭਾਵੇਂ ਕੋਈ ਮਾਲਕ ਹੈ, ਕੋਈ ਵੀ ਹੈ, ਜਿਹੜਾ ਵੀ ਇਸ ਪਾਪ ਦਾ ਭਾਗੀ ਬਣਦਾ ਹੈ। ਤਾਂ ਧ੍ਰਿਤਰਾਸ਼ਟਰ ਨੂੰ ਕ੍ਰਿਸ਼ਨ ਜੀ ਕਹਿੰਦੇ ਵੀ ਤੁਸੀਂ ਥੋੜ੍ਹਾ ਜਿਹਾ ਬੈਕ ਜਾਓ। ਉਹ ਬੈਕ ਗਏ। ਉਹ ਕਹਿੰਦੇ, 100 ਸਾਲ ਤੱਕ ਮੈਂ ਕੋਈ ਪਾਪ ਨਹੀਂ ਕੀਤਾ। ਹੋਰ ਬੈਕ ਜਾਓ। ਕਹਿੰਦੇ, ਜੀ ਹੋਰ ਜਾਨੇ ਆਂ। 106ਵੇਂ ਸਾਲ ਦੇ ਵਿੱਚ ਮੇਰੇ ਵੀਰੋ, ਉਹ ਵਿਚਾਰੇ ਉਹਨਾਂ ਨੇ ਜਾ ਕੇ ਦੇਖਿਆ ਤਾਂ ਕੀ ਸੀ ਕਿ ਕਿਸੇ ਜਾਨਵਰ ਦੇ ਛੋਟੇ ਛੋਟੇ ਬੱਚੇ ਸੀ, ਜਿਵੇਂ ਤੁਸੀਂ ਆਹ ਦਰਖਤਾਂ ਦੇ ਮੁੱਢਾਂ ਦੇ ਵਿੱਚ ਸਾੜੇ ਐ। ਛੋਟੇ ਛੋਟੇ ਬੱਚੇ ਸੀ ਕਿਸੇ ਜਾਨਵਰ ਦੇ, ਤੇ ਉਹਦਾ ਮਨ ਬਦਲ ਗਿਆ ਵੀ ਮੈਂ ਇਹਨਾਂ ਨੂੰ ਭੁੰਨ ਕੇ ਖਾ ਲਵਾਂ। ਤੇ ਉਹ ਭੁੰਨ ਕੇ ਖਾਂਦਾ ਰਿਹਾ ਤੇ ਉਹਨੂੰ ਸਾਰੀ ਫਿਲਮ ਚੱਲ ਪਈ, ਪਿਕਚਰ ਚੱਲ ਪਈ ਅੱਗੇ। ਤੇ ਉਹ ਕਹਿੰਦੇ, ਉਵੇਂ ਤੂੰ ਹੁਣ ਨਰਕ ਭੋਗ ਰਿਹਾ। ਆਹ ਵੇਖੋ, ਆਹ ਮੁੱਢ ਨੂੰ ਅੱਗ ਲੱਗੀ ਹੋਈ ਹੈ ਭਰਾਵੋ, ਤੁਹਾਨੂੰ ਮੈਂ ਹੋਰ ਵਿਖਾਉਣਾ ਹੈ। ਤਾਂ ਉਹ ਕਹਿੰਦੇ ਵੀ 106ਵੇਂ ਜਨਮ ਦੇ ਵਿੱਚ ਤੁਹਾਡੇ ਅੱਗੇ ਗੱਲ ਆ ਗਈ। 106ਵੇਂ ਜਨਮ ਦੇ ਵਿੱਚ ਜਿਹੜਾ ਤੁਹਾਡਾ ਗੁਨਾਹ ਨਾ, ਉਹਦਾ ਕਰਕੇ ਤੁਸੀਂ ਆਪਣਾ ਜ਼ਿੰਦਗੀ ਦੇ ਵਿੱਚ ਨਰਕ ਭੋਗ ਰਹੇ ਹੋ। ਤੇ ਜਿਹੜੀ ਆਹ ਮੁੱਢਾਂ ਨੂੰ ਅੱਗ ਲਾਈ ਆ ਨਾ ਬਈ, ਇੱਥੇ ਪਤਾ ਨਹੀਂ ਕਿੰਨੀਆਂ ਟਟੀਹਰੀਆਂ ਦੇ ਆਂਡੇ ਹੋਣੇ ਆ, ਹੈਂ, ਤੇ ਕਿੰਨੇ ਕੁ ਜਾਨਵਰਾਂ ਦੇ ਆਂਡੇ, ਉੱਲੂ। ਕੱਲ੍ਹ ਯਾਰ ਇੱਕ ਵੀਡੀਓ ਵੇਖੀ ਤੇ ਉਹ ਇਹਨਾਂ ਸਰਾਂ ਦੇ ਵਿੱਚ ਮਰਗਿਆਈਆਂ ਦੇ ਬੱਚੇ ਹੁੰਦੇ ਆ ਦੋਸਤੋ, ਪਤਾ ਨਹੀਂ ਕਿੰਨਿਆਂ ਕੁ ਜਾਨਵਰਾਂ ਦੇ ਯਾਰ ਬੱਚੇ ਹੁੰਦੇ ਆ ਜਿਹੜੇ ਆ ਸਰਾਂ ਦੇ ਵਿੱਚ ਸੜ ਗਏ। ਪਰ ਇਹ ਮੈਂ ਪਹਿਲਾਂ ਵੀ ਇੱਕ ਦਿਨ ਆਖਿਆ ਸੀ, ਅੱਗ ਲਾਊ ਜਾਂ ਤਾਂ ਮੂਰਖ ਆਦਮੀ, ਜਿਹੜਾ ਸਿਆਣਾ ਹੈ ਉਹ ਤਾਂ ਜੇ ਲਾਉਂਦਾ ਹੈ ਤਾਂ ਪਹਿਲਾਂ ਤਾਂ ਦੋ ਗੇੜੇ ਲਾਉਂਦਾ ਹੈ, ਤੇ ਨਹੀਂ ਤਾਂ ਫਿਰ ਉਹ ਕੋਲੇ ਖੜ੍ਹ ਕੇ ਲਾਉਂਦਾ ਹੈ। ਪਰ ਅੱਗ ਲਾ ਕੇ ਘਰ ਨੂੰ ਜਾਊ। ਆਹ ਵੇਖੋ ਕਿੱਡਾ ਜੰਗੀ ਯਾਰ ਜੰਡ, ਤੇ ਆਹ ਦਰਖਤ ਕਿੰਨੇ ਲੂਹੇ ਗਏ। ਪਰ ਸਰਕਾਰ ਕਾਨੂੰਨ ਜ਼ਰੂਰ ਬਣਾਵੇ, ਘੱਟੋ ਘੱਟ ਇਰਾਦਾ ਕਤਲ ਲੱਗੇ ਇਹਨਾਂ ਤੇ, ਵੀ ਕਿੰਨੇ ਜਾਨਵਰਾਂ ਦੇ ਪੰਜਾਬ ਦੇ ਵਿੱਚ ਪਿੰਡ ਪਿੰਡ ਇਹਨਾਂ ਨੇ ਕਿੰਨੇ ਜਾਨਵਰਾਂ ਦੇ ਘਰ ਫੂਕ ਤੇ। ਆਹ ਵੇਖੋ, ਆਹ ਕੀ ਹੈ ਯਾਰ?
ਇੱਕ ਵੀ ਜਿਹੜਾ ਵਿਕਾਊ ਲੀਡਰ ਹੈ ਨਾ ਕਿਸਾਨ ਯੂਨੀਅਨ ਦਾ, ਇੱਕ ਨਹੀਂ ਬੋਲਿਆ ਯਾਰ। ਇਹਨਾਂ ਦੇ ਤੰਦੂਆ ਪੈ ਜੇ, ਤਾਂ ਹੀ ਲੋਕ ਇਹਨਾਂ ਦਾ ਸਾਥ ਦੇਣੋਂ ਹਟ ਗਏ ਬਈ। ਉਹਨਾਂ ਨੇ ਵੇਖ ਲਿਆ ਵੀ ਇਹਨਾਂ ਨੂੰ ਸਹੇ ਦੀ ਨਹੀਂ, ਪਹੇ ਦੀ ਹੈ। ਆਹ ਵੇਖੋ, ਆਹ ਅੱਗ ਲੱਗੀ ਹੈ ਭਰਾਵੋ, ਆਹ ਮੁੱਢ ਨੂੰ ਅੱਗ ਲੱਗੀ ਹੈ ਯਾਰੋ। ਆਹ ਦੇਖ ਕੀ ਬਣੂਗਾ, ਆਹ ਮੁੱਢ ਨੂੰ ਅੱਗ ਲੱਗੀ ਹੈ ਯਾਰ, ਲੈ ਸ਼ਰਮ ਹੀ ਹੈ ਨਹੀਂ ਨਾ। 40 ਨੰਬਰ ਆਹ ਨੰਬਰੀ ਹੈ ਨਾਲੇ, ਹੈਂ। ਤੇ ਇਹਨਾਂ ਮੁੱਢਾਂ ਦੇ ਵਿੱਚ ਯਾਰ ਆਹ ਦੇਖ, ਆਹ ਇਹਨੂੰ ਲੱਗੀ ਹੈ, ਆਹ ਉਹਨੂੰ ਲੱਗੀ ਹੈ। ਕਿੰਨੇ ਦਰੱਖਤ ਸਾੜ ਤੇ ਯਾਰ, ਕਿੰਨੇ ਜਾਨਵਰ ਸਾੜ ਤੇ, ਕਿੰਨੇ ਜਾਨਵਰਾਂ ਦੇ ਬੱਚੇ ਸਾੜ ਤੇ। ਇਹ ਪਾਪ, ਇਹ ਪਾਪ ਕਿੱਥੇ ਭਰੋਗੇ? ਆਹ ਮੁੱਢ ਸੜਿਆ ਹੋਇਆ ਹੈ, ਆਹ ਵੇਖੋ, ਠੀਕ ਹੈ। ਆਹ ਕਿੱਥੇ ਦਿਓਗੇ ਯਾਰ? ਨਾ ਬਈ। ਸੋ ਪਰਮਾਤਮਾ ਇਹਨਾਂ ਤੋਂ ਬਚਾਵੇ ਭਰਾਵੋ, ਇਹ ਪਾਪੀ ਰੂਹਾਂ ਤੋਂ, ਜਿਨ੍ਹਾਂ ਨੇ ਅੱਗ ਲਾ ਕੇ ਪਤਾ ਨਹੀਂ ਕਿੰਨੇ ਜਾਨਵਰਾਂ ਦੇ ਬੱਚਿਆਂ ਨੂੰ ਸੁਆਹ ਬਣਾ ਤਾ, ਕਿੰਨਿਆਂ ਦੇ ਆਂਡਿਆਂ ਨੂੰ ਬਣਾ ਤਾ। ਜੇਕਰ ਤੁਹਾਡਾ ਬੱਚਾ ਸਾਹਮਣੇ ਬਲਦਾ ਹੋਵੇ, ਮਾਫ ਕਰਿਓ ਮੇਰੇ ਭਰਾ, ਤਾਂ ਫੇਰ ਜਿਹੜੀ ਸਾਰੇ ਪੰਜਾਬ 'ਚ ਅੱਗ ਲਾਈ ਹੈ ਨਾ ਦੋਸਤੋ, ਇਹਦਾ ਪਤਾ ਲੱਗੇ। ਸੋ ਜੇ ਭਰਾਵੋ ਇਹ ਚੰਗੇ ਕੰਮ ਵਾਸਤੇ ਸਹਿਮਤ ਹੋ ਤਾਂ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਜਿਹੜੇ ਇਹ ਕਿਸਾਨ ਯੂਨੀਅਨ ਵਾਲੇ ਲੀਡਰ ਬਣੇ ਫਿਰਦੇ ਆ ਨਾ, ਉਹਨਾਂ ਦੇ ਜਿਹੜਾ ਤੰਦੂਆ ਪਿਆ ਉਹ ਨਿਕਲ ਸਕੇ ਤੇ ਉਹ ਮਾੜਾ ਮੋਟਾ ਬੋਲ ਸਕਣ। ਨਹੀਂ ਤਾਂ ਫਿਰ ਜਦੋਂ ਪੱਕੀ ਫਸਲ ਤੇ ਬੱਦਲ ਵਰਜੇ, ਉਦੋਂ ਚੀਕਿਆ ਨਾ ਕਰੋ। ਜੋ ਤੁਸੀਂ ਬਣਿਆ ਬਣਾਇਆ ਜਾਨਵਰਾਂ ਦਾ ਘਰ ਪੱਟਦੇ ਹੋ ਤੇ ਸਰਕਾਰੀ ਥਾਂ 'ਚੋਂ, ਆਹ ਵੇਖੋ, ਆਹ ਸੜਕ ਦਾ ਥਾਂ ਹੈ। ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ ਤੇ ਸ਼ੇਅਰ ਕਰਿਓ ਮੇਰੇ ਭਰਾ।